ਬੁਲੇਟ ਮੋਟਰਸਾਈਕਲ ਉਤੇ ਪਟਾਕੇ ਮਾਰਨ ਵਾਲਿਆਂ ਨੂੰ ਨਾਤ ਪਾਉਣ ਦੇ ਲਈ ਪੁਲਿਸ ਵੱਲੋਂ ਹਰ ਮੁਨਕਿਨ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਇਹਨਾਂ ਪਟਾਕਿਆਂ ਦੇ ਨਾਲ ਹੋਣ ਵਾਲੇ ਸੜਕ ਹਾਦਸਿਆਂ ਨੂੰ ਟਾਲਿਆ ਜਾ ਸਕੇ ਕਿਉਂਕਿ ਜਦ ਸੜਕ ਉੱਤੇ ਚੱਲਦੇ ਸਮੇਂ ਬੁਲਟ ਚਲਾਉਣ ਵਾਲੇ ਮੰਢੀਰ ਬੁਲਟ ਦੇ ਪਟਾਕੇ ਮਾਰਦੀ ਹੈ ਤਾਂ ਕਈ ਵਾਰ ਦੂਸਰੇ ਵਾਹਨ ਚਾਲਕ ਡਰ ਕੇ ਹੇਠਾ ਢਿੱਗ ਜਾਂਦੇ ਨੇ ਜਿਸ ਵਜ੍ਹਾ ਦੇ ਨਾਲ ਉਹਨਾਂ ਨੂੰ ਸੱਟਾਂ ਵੀ ਲੱਗਦੀਆਂ ਨੇ ਪਰ ਇਸ ਨੁਕਸਾਨ ਬਾਰੇ ਜਾਣਦੇ ਹੋਏ ਅੱਜ ਦੀ ਨਵੀਂ ਪੀੜੀ ਨਹੀਂ ਟਲ ਰਹੀ ਅਕਸਰ ਸੜਕਾਂ ਉੱਤੇ ਪਟਾਕੇ ਪਾਉਂਦੀ ਨਜ਼ਰ ਆਉਂਦੀ ਹੈ ਇਸ ਉੱਤੇ ਠਲ ਪਾਉਣ ਦੇ ਲਈ ਟ੍ਰੈਫਿਕ ਪੁਲਿਸ ਵੱਲੋਂ ਅੱਜ ਵਿਸ਼ੇਸ਼ ਅਭਿਆਨ ਚਲਾਇਆ ਗਿਆ ਅਤੇ ਡਲਹੋਜ਼ੀ ਰੋਡ ਉੱਤੇ ਆਰਿਆ ਸਕੂਲ ਬਾਹਰ ਬੋਲਟ ਦੇ ਪਟਾਕੇ ਮਾਰਨ ਵਾਲੇ ਨੌਜਵਾਨਾਂ ਦੇ 7 ਮੋਟਰਸਾਈਕਲ ਜ਼ਬਤ ਕਰਕੇ ਉਹਨਾਂ ਦੇ ਚੋਲਾਨ ਕੱਟੇ ਗਏ ਇਸ ਜ਼ਮਾਨੇ ਦੇ ਵਿੱਚ ਟ੍ਰੈਫਿਕ ਕਪ ਅਧਿਕਾਰੀਆਂ ਨੇ ਗੱਲਬਾਤ ਦੌਰਾਨ ਕੀ ਕੁਝ ਕਿਹਾ ਸੁਣ ਲੈਣੇ ਆ ਅੱਜ ਦੇਖੋ ਜੀ ਆਪਾਂ ਮੰਨ ਜੋਗੇ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਰੋਡ ਦੇ ਉੱਪਰ ਚੱਕਰ ਲਗਾ ਰਹੇ ਸੀ ਤੇ ਸਾਨੂੰ ਕੁਝ ਲੋਕਾਂ ਦੇ ਦੁਕਾਨਦਾਰਾਂ ਦੇ ਫੋਨ ਆਏ ਵੀ ਇੱਥੇ ਅਜੇ ਪਟਾਕੇ ਬਹੁਤ ਜ਼ਿਆਦਾ ਵੱਜ ਰਹੇ ਨੇ ਫਿਰ ਅਸੀਂ ਜਾ ਕੇ ਰੌਂਡ ਤੇ ਨਿਕਲੇ ਜਾ ਕੇ ਦੇਖਿਆ ਤੇ ਆਇਆ ਸਕੂਲ ਦੇ ਵਿੱਚ ਕੋਈ ਸਕੂਲ ਦਾ ਕੋਈ ਫੰਕਸ਼ਨ ਸੀਗਾ ਉੱਥੇ ਬੁਲਟ ਵਾਲੇ ਜਿਹੜੇ ਨੇ ਕਾਫੀ ਇਹਨਾਂ ਨੇ ਪਟਾਕੇ ਮਾਰੇ ਉੱਥੇ ਸਾਨੂੰ ਲੋਕਾਂ ਦੁਕਾਨਦਾਰਾਂ ਨੂੰ ਪਤਾ ਲੱਗਾ ਉਹ ਲੋਕ ਕਹਿ ਰਹੇ ਨੇ ਬਾਰ-ਬਾਰ ਵੀ ਇਹਨਾਂ ਦਾ ਕੰਟਰੋਲ ਕਰੋ ਨਹੀਂ ਤੇ ਬਹੁਤ ਜ਼ਿਆਦਾ ਇਹਨਾਂ ਨੇ ਤੇ ਹੱਤ ਚੁੱਕੀ ਹੈ ਬੱਚੇ ਨੇ ਫਿਰ ਆਪਾਂ ਜਾ ਕੇ ਕੋਈ 7 ਬੁਲਟ ਮੋਟਰਸਾਈਕਲ ਜਿਹੜੇ ਨੇ ਉਥੋਂ ਫੜ ਕੇ ਲੈਂਦੇ ਆ ਇੱਕ 4812 ਮੋਟਰਸਾਈਕਲ ਹੈ ਇਹਦਾ ਪਰਸੋਂ ਵੀ ਹਰਕ੍ਰਿਸ਼ਨ ਪਬਲਿਕ ਸਕੂਲ ਫੰਕਸ਼ਨ ਸੀਗਾ ਉੱਥੇ ਵੀ ਸਾਨੂੰ ਕੰਪਲੀਟ ਆਈਆਂ ਇਹਦੀਆਂ ਤੇ ਉਸ ਮੋਟਰਸਾਈਕਲ ਨੂੰ ਵੀ ਬੌਂਡ ਕੀਤਾ ਆਪਾਂ ਉੱਥੇ ਵੀ ਇਹਨੇ ਬਹੁਤ ਜ਼ਿਆਦਾ ਪਟਾਕੇ ਮਾਰੇ ਜੀ ਤੇ ਕੱਲ ਥੋੜੇ ਆਪਾਂ ਬਿਜੀ ਸੀਗੇ ਨਹੀਂ ਤੇ ਆਪਾਂ ਇਹਨੂੰ ਉਹਦੇ ਘਰੋਂ ਹੀ ਜਾ ਕੇ ਚੁੱਕ ਕੇ ਲਿਆ ਕੇ ਤੇਨੂੰ ਬੌਂਡ ਕਰਨਾ ਕਾਰਵਾਈ ਕਰਨੀ ਸੀਗੀ ਸ਼ਹਿਰ ਦੇ ਵਿੱਚ ਜਿਹੜਾ ਵੀ ਕੋਈ ਸ਼ਹਿਰ ਦਾ ਮਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ ਉਹਦੇ ਖਿਲਾਫ ਪੁਲਿਸ ਜਿਹੜੀ ਉਹ 24 ਘੰਟੇ ਹਾਜ਼ਰ ਹੈ ਉਹਨਾਂ ਦੇ ਖਿਲਾਫ ਜਿਹੜੀ ਐਕਸ਼ਨ ਕਰੇਗੀ ਜ਼ਰੂਰ ਸਰ ਇਹਨੇ ਬਤਮੀ ਜਿਹੜੀ ਕੀਤੀ ਨਹੀਂ ਬਤਮੀ ਜੀ ਉਹਨਾਂ ਤੇ ਕੋਈ ਉਹੋ ਜਿਹਾ ਮਾਮਲਾ ਨਹੀਂ ਆ ਸਾਹਮਣੇ ਜਿਹੜੀ ਕਾਰਵਾਈ ਇਹਨਾਂ ਤੇ ਬੰਦੀ ਹੈ ਉਹ ਪੂਰੇ ਪੂਰੇ ਮੋਰਚਲ ਤੁਹਾਡੇ ਸਾਹਮਣੇ ਖੜੇ ਨੇ ਤੇ ਔਰ ਉਹਨਾਂ ਦੇ ਬੌਂਡ ਕਰ ਰਹੇ ਆ ਆਪਾਂ ਜੀ